ਕੀ ਤੁਸੀਂ ਵੀ ਥੱਕ ਚੁੱਕੇ ਹੋ, ਹਾਰ ਮੰਨ ਚੁੱਕੇ ਹੋ, ਹਰ ਮੁਸ਼ਕਿਲ ਤੋਂ ਭੱਜਣ ਬਾਰੇ ਸੋਚ ਰਹੇ ਹੋ? ਤਾਂ ਸੁਣੋ, ਸਬਰ ਕਰਨਾ ਸਿਰਫ ਇੰਤਜ਼ਾਰ ਨਹੀਂ, ਤੁਹਾਡੀ ਤਾਕਤ ਹੈ। ਗੁਰਬਾਣੀ ਅਨੁਸਾਰ ਸਬਰ ਨੂੰ ਵੀਰਤਾ ਦਾ ਪੈਮਾਨ ਦਿੱਤਾ ਗਿਆ। ਸੋ ਅੱਜ ਅਸੀਂ ਗੱਲ ਕਰਾਂਗੇ ਸਬਰ ਬਾਰੇ। ਜਦੋਂ ਵੀ ਸਾਡੀ ਲਾਈਫ 'ਚ ਕੋਈ ਪ੍ਰੋਬਲਮ ਆਉਂਦੀ ਹੈ, ਸਾਨੂੰ ਲੋਕੀ ਕਹਿੰਦੇ ਨੇ ਸਬਰ ਰੱਖ, ਸਭ ਠੀਕ ਹੋ ਜਾਏਗਾ। ਪਰ ਜਿਹਦੀ ਲਾਈਫ 'ਚ ਪ੍ਰੋਬਲਮ ਆਈ ਹੁੰਦੀ ਹੈ ਜਾਂ ਜਿਹੜਾ ਬੰਦਾ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਉਹਦੇ ਲਈ ਸਬਰ ਦਾ ਅਰਥ ਬਹੁਤ ਹੀ ਮੁਸ਼ਕਿਲ ਹੁੰਦਾ, ਕਿਉਂਕਿ ਉਹ ਨਹੀਂ ਰੱਖ ਪਾਉਂਦਾ, ਕਿਉਂਕਿ ਉਹ ਚਾਹੁੰਦਾ ਕਿ ਜਿਹੜੀ ਵੀ ਉਹਦੀਆਂ ਪ੍ਰੋਬਲਮਸ ਨੇ ਉਹ ਫਟਾਫਟ ਠੀਕ ਹੋ ਜਾਣ। ਪਰ ਕੀ ਇੱਦਾਂ ਹੋ ਸਕਦਾ? ਜਿਹੜੀ ਚੀਜ਼ ਤੁਹਾਡੀ ਲਾਈਫ 'ਚ ਆਈ ਹੈ, ਉਹ ਤੁਹਾਨੂੰ ਕੁਝ ਸਿਖਾਉਣ ਲਈ ਆਈ ਹੈ, ਪਰ ਸਾਡੇ ਅੰਦਰ ਸਬਰ ਨਹੀਂ ਹੁੰਦਾ ਉਹ ਲਾਈਫ ਲੈਸਨ ਨੂੰ ਸਿੱਖਣ ਲਈ, ਤੇ ਅਸੀਂ ਦੁਆਵਾਂ ਕਰਦੇ ਹਾਂ, ਹੱਥ ਪੈਰ ਮਾਰਦੇ ਹਾਂ ਕਿ ਸਾਡੀ ਉਹ ਪ੍ਰੋਬਲਮ ਫਟਾਫਟ ਠੀਕ ਹੋ ਜਾਏ। ਹੁਣ ਇਮੈਜਿਨ ਕਰੋ, ਇੱਕ ਨੌਜਵਾਨ ਹੈ ਜਿਹਨੂੰ ਪਿਆਰ 'ਚ ਵੀ ਧੋਖਾ ਮਿਲਿਆ, ਜਿਹਦੀ ਨੌਕਰੀ ਚਲੀ ਗਈ, ਜਿਹਦੇ ਘਰ ਦੇ ਉਹਦੇ ਤੋਂ ਨਿਰਾਸ਼ ਨੇ, ਤੇ ਉਹ ਕੀ ਸੋਚੇਗਾ? ਉਹ ਸੋਚੇਗਾ ਕਿ ਹੁਣ ਮੇਰਾ ਜੀਣ ਦਾ ਕੀ ਮਕਸਦ ਹੈ, ਮੈਂ ਮਰ ਹੀ ਜਾਣਾ। ਪਰ ਉਹਨੇ ਗੁਰਬਾਣੀ ਦੀ ਇੱਕ ਪੰਕਤੀ ਪੜ੍ਹੀ, ਜਿਸ ਨਾਲ ਉਹਦਾ ਮਰਨ ਦਾ ਡਿਸੀਜਨ, ਸੁਸਾਈਡ ਕਰਨ ਦਾ ਡਿਸੀਜਨ ਹੀ ਚੇਂਜ ਹੋ ਗਿਆ। ਇਸ ਦਾ ਮੀਨਿੰਗ ਹੈ, ਸਬਰ ਦਾ ਮਤਲਬ ਹਾਰ ਨਹੀਂ, ਸਗੋਂ ਆਪਣੇ ਆਪ ਨੂੰ ਸਮਝਣ ਦਾ ਵਕਤ ਲੈਣਾ। ਨਾਨਕ ਦੇਵ ਜੀ ਨੇ ਵੀ ਸਾਨੂੰ ਇਹ ਸਮਝਾਇਆ ਕਿ ਜਿਵੇਂ ਇੱਕ ਕਿਸਾਨ ਬੀਜ ਬੋ ਕੇ ਉਸ ਨੂੰ ਪੱਕਣ ਦਾ ਇੰਤਜ਼ਾਰ ਕਰਦਾ ਹੈ, ਉਸੇ ਤਰ੍ਹਾਂ ਸਾਨੂੰ ਵੀ ਸਬਰ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਸਾਡੇ ਲਈ ਪੱਕਾਪਨ ਹੁੰਦਾ ਹੈ। ਹੁਣ ਅਗਰ ਅਸੀਂ ਕੁਝ ਐਗਜ਼ਾਮਪਲਸ ਦੇ ਥਰੂ ਸਮਝੀਏ ਤਾਂ ਅਗਰ ਤੁਹਾਡਾ ਦਿਲ ਟੁੱਟਿਆ ਤਾਂ ਸਬਰ ਰੱਖੋ। ਇਹ ਰਿਸ਼ਤਾ ਤੁਹਾਨੂੰ ਕੁਝ ਸਿਖਾਉਣ ਆਇਆ ਸੀ, ਤੁਹਾਡੀ ਸੋਲ ਨੂੰ ਫਾਰਮ ਕਰਨ ਆਇਆ ਸੀ, ਤੇ ਜਿਹੜਾ ਅਗਲਾ ਪਿਆਰ ਆਏਗਾ ਉਹ ਜ਼ਰੂਰ ਤੁਹਾਡੇ ਲਈ ਚੰਗਾ ਹੀ ਹੋਏਗਾ। ਤੇ ਜੇ ਅਗਰ ਤੁਹਾਡੀ ਜੌਬ ਗਈ ਹੈ ਤਾਂ ਇਹ ਯਾਦ ਰੱਖੋ ਕਿ ਧਨਵੰਤਰੀ ਨੂੰ ਵੀ ਬਾਰਾਂ ਸਾਲ ਲੱਗ ਗਏ ਸੀ ਤੇ ਫਿਰ ਉਹ ਰਾਜਾ ਬਣਿਆ ਸੀ। ਗੁਰਬਾਣੀ ਦੇ ਅਨੁਸਾਰ ਸਬਰ ਰੱਖਣ ਦੇ ਤਿੰਨ ਤਰੀਕੇ ਨੇ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੋ। ਕਿਸ ਦੇ ਥਰੂ? ਸਿਮਰਨ ਦੇ ਥਰੂ, ਮੈਡੀਟੇਸ਼ਨ ਦੇ ਥਰੂ। ਦੂਸਰਾ, ਸੰਤੋਖ ਚ ਰਹੋ, ਜੋ ਮਿਲਿਆ ਉਸ 'ਚ ਖੁਸ਼ ਰਹੋ। ਹਾਂ, ਅੱਗੇ ਵਧਣ ਦੀ ਕੋਸ਼ਿਸ਼ ਕਰੋ, ਪਰ ਜੋ ਮਿਲਿਆ ਉਹਦੇ ਲਈ ਗ੍ਰੇਟਫੁਲ ਹੋਵੋ, ਥੈਂਕਫੁਲ ਹੋਵੋ, ਨਾ ਕਿ ਬਲੇਮ ਕਰੋ। ਤੀਸਰੀ ਚੀਜ਼, ਰੱਬ ਤੇ ਵਿਸ਼ਵਾਸ ਰੱਖੋ। ਨਹੀਂ ਵਿਸ਼ਵਾਸ ਹੋ ਰਿਹਾ, ਉਸ ਪ੍ਰੋਬਲਮ, ਉਸ ਮੋਮੈਂਟ 'ਚ ਨਹੀਂ ਵਿਸ਼ਵਾਸ ਆਂਦਾ, ਤਾਂ ਤੁਸੀਂ ਹੋਰ ਵੀ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਕਰ ਪਾਓਗੇ। ਐਟ the and ਤੁਹਾਨੂੰ ਸਰੈਂਡਰ ਹੀ ਕਰਨਾ ਪਏਗਾ, ਤੁਹਾਨੂੰ ਵਿਸ਼ਵਾਸ ਹੀ ਕਰਨਾ ਪਏਗਾ। ਸੋ ਵਿਸ਼ਵਾਸ ਨੂੰ ਆਪਣੀ ਤਾਕਤ ਬਣਾਓ। ਸੋ ਇਹ ਸੀਗੀ ਵੀਡੀਓ ਸਬਰ ਬਾਰੇ। ਜੇ ਤੁਸੀਂ ਅੱਜ ਤੋਂ ਸਬਰ ਕਰਨਾ ਸਿੱਖ ਲੋਗੇ, ਸਬਰ ਨੂੰ ਆਪਣੀ ਲਾਈਫ 'ਚ ਇੰਪਲੀਮੈਂਟ ਕਰਨਾ ਸਿੱਖ ਲੋਗੇ, ਤਾਂ ਅੱਜ ਤੋਂ ਛੇ ਮਹੀਨਿਆਂ ਬਾਅਦ ਜੋ ਤੁਹਾਡੀ ਅੱਜ ਦੀ ਪਰਸਨੈਲਿਟੀ ਹੈ, ਉਹ ਛੇ ਮਹੀਨਿਆਂ ਬਾਅਦ ਕੋਈ ਹੋਰ ਹੀ ਪਰਸਨੈਲਿਟੀ ਨਿਕਲੇਗੀ ਤੇ ਉਹ ਬਹੁਤ ਹੀ ਜ਼ਿਆਦਾ ਸੋਹਣੀ, ਸੁਨੱਖੀ ਤੇ ਤੁਹਾਡੇ ਖੁਦ ਲਈ ਹੀ ਇੱਕ ਵਧੀਆ ਚੇਂਜ ਲੈ ਕੇ ਆਏਗੀ। ਸੋ ਅਗਰ ਕੱਲ੍ਹ ਤੋਂ ਤੁਹਾਡੀ ਲਾਈਫ 'ਚ ਕੋਈ ਪ੍ਰੋਬਲਮ ਆਉਂਦੀ ਆ, ਤੁਹਾਨੂੰ ਪਤਾ ਹੈ ਕਿ ਸਬਰ ਰੱਖਣਾ ਹੀ ਉਸ ਪ੍ਰੋਬਲਮ ਦਾ ਹੱਲ ਹੈ ਤੇ ਸਬਰ ਰੱਖਣ ਦੇ ਨਾਲ ਹੀ ਤੁਸੀਂ ਉਹ ਪ੍ਰੋਬਲਮ ਨੂੰ ਆਸਾਨੀ ਨਾਲ ਆਪਣੀ ਲਾਈਫ 'ਚੋਂ ਪਾਰ ਲੰਘਾ ਸਕਦੇ ਹੋ। ਸਬਰ ਦਾ ਮਤਲਬ ਹੈ ਰੱਬ ਤੇ ਵਿਸ਼ਵਾਸ ਰੱਖਣਾ। ਸਬਰ ਦਾ ਮਤਲਬ ਹੈ ਕਿ ਜੋ ਵੀ ਪ੍ਰੋਬਲਮ ਆਈ ਹੈ, ਤੁਹਾਨੂੰ ਕੁਝ ਸਿਖਾਉਣ ਲਈ ਹੈ, ਆਪਣਾ ਓਪਨ ਮਾਈਂਡਸੈਟ ਰੱਖਣਾ। ਤੇ ਸਬਰ ਦਾ ਮਤਲਬ ਹੈ ਸਿਮਰਨ ਕਰਦੇ ਕਰਦੇ, ਰੱਬ ਤੇ ਵਿਸ਼ਵਾਸ ਕਰਦੇ ਕਰਦੇ ਰੱਬ ਤੋਂ ਗਾਈਡੈਂਸ ਲੈਂਦੇ ਹੋਏ ਤੁਸੀਂ ਉਹ ਪ੍ਰੋਬਲਮ ਨੂੰ ਆਸਾਨੀ ਨਾਲ ਆਪਣੀ ਲਾਈਫ ਚੋਂ ਬਾਹਰ ਲੰਘਾ ਸਕਦੇ ਹੋ। ਸੋ ਇਹ ਵੀਡੀਓ ਨੂੰ ਕਿਸੇ ਇੱਕ ਮਿੱਤਰ ਨਾਲ ਜ਼ਰੂਰ ਸ਼ੇਅਰ ਕਰਨਾ ਜੋ ਹਾਰ ਮੰਨਣ ਵਾਲਾ ਹੈ, ਕਿਉਂਕਿ ਤੁਸੀਂ ਉਹਦੀ ਹਾਰ ਨੂੰ ਜਿੱਤ ਵਿੱਚ ਬਦਲ ਸਕਦੇ ਹੋ ਇਸ ਵੀਡੀਓ ਦੇ ਸ਼ੇਅਰ ਕਰਨ ਦੇ ਨਾਲ।